ਸਾਰੇ ਭਾਈ ਭੈਣਾਂ ਨੂੰ ਜੈ ਮਸੀਹ ਦੀ। ਪ੍ਰਭੂ ਯੀਸ਼ੂ ਮਸੀਹ ਤੁਹਾਨੂੰ ਬਰਕਤ ਦੇਵੇ। ਅੱਜ ਦੇ ਦਿਨ ਵਾਸਤੇ ਮੈਂ ਪ੍ਰਭੂ ਯੀਸ਼ੂ ਮਸੀਹ ਨਾਸਰੀ ਦਾ ਧੰਨਵਾਦ ਕਰਦਾ ਹਾਂ, ਜੋ ਕਿ ਅੱਜ ਦਾ ਸਮਾਂ ਸਾਨੂੰ ਬਖਸ਼ਿਆ। ਇਸ ਸਮੇਂ ਦੇ ਲਈ ਅਸੀਂ ਪ੍ਰਭੂ ਜੀ ਦੇ ਲੱਖਾਂ ਅਤੇ ਕਰੋੜਾਂ ਵਾਰ ਸ਼ੁਕਰਗੁਜ਼ਾਰ ਹਾਂ। ਸੋ ਅੱਜ ਦਾ ਜੋ ਵਚਨ ਹੈ, ਅੱਜ ਦਾ ਜੋ ਵਿਸ਼ਾ ਹੈ, ਇਸ ਪ੍ਰਕਾਰ ਦੇ ਨਾਲ ਹੈ ਕਿ ਤੁਸੀਂ ਦੂਜੇ ਦੀ ਤਰੱਕੀ ਨੂੰ ਵੇਖ ਕੇ ਨਾ ਸੜੋ। ਅੱਜ ਦਾ ਜੋ ਵਿਸ਼ਾ ਹੈ ਉਹ ਇਸ ਪ੍ਰਕਾਰ ਦੇ ਨਾਲ ਹੈ ਕਿ ਦੂਜੇ ਦੀ ਤਰੱਕੀ ਨੂੰ ਵੇਖ ਕੇ ਨਾ ਸੜੋ। ਅੱਜ ਕੱਲ ਅਕਸਰ ਹੀ ਲੋਕ ਕੀ ਕਰਦੇ ਆ, ਜਿਹੜਾ ਵੱਧਦਾ ਆ ਉਹਦੇ ਤੇ ਖੁਸ਼ ਹੋਣ ਦੀ ਬਜਾਏ ਉਹਦੇ ਤੋਂ ਸੜਨਾ ਸ਼ੁਰੂ ਕਰ ਦਿੰਦੇ। ਖੁਸ਼ੀ ਕਰਨ ਦੀ ਬਜਾਏ ਉਹਦੇ ਤੋਂ ਜੈਲਸੀ ਕਰਨਾ ਸ਼ੁਰੂ ਕਰ ਦਿੰਦੇ। ਸੋ ਇਸ ਵਿਸ਼ੇ ਨੂੰ ਅਸੀਂ ਅੱਗੇ ਵਧਾਵਾਂਗੇ। ਪਹਿਲਾਂ ਮੇਰੀ ਬੇਨਤੀ ਸਾਰਿਆਂ ਦੇ ਅੱਗੇ ਕਿ ਜੇਕਰ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਜਿੰਨੀਆਂ ਵੀ ਮਸੀਹੀ ਪ੍ਰਚਾਰ ਦੀਆਂ ਵੀਡੀਓ ਸਾਡੇ ਚੈਨਲ ਦੇ ਰਾਹੀਂ ਆਉਂਦੀਆਂ ਨੇ ਉਹਨਾਂ ਨੂੰ ਤੁਸੀਂ ਲਾਈਕ ਵੀ ਕਰੋ ਔਰ ਦੂਜਿਆਂ ਨੂੰ ਸ਼ੇਅਰ ਵੀ ਕਰੋ। ਔਰ ਜੇ ਕੋਈ ਪ੍ਰਾਰਥਨਾ ਦਾ ਵਿਸ਼ਾ ਤੁਹਾਡਾ ਤੇ ਤੁਸੀਂ ਆਪਣੀ ਪ੍ਰਾਰਥਨਾ ਦਾ ਵਿਸ਼ਾ comment ਆਂ ਦੇ ਵਿੱਚ ਲਿਖ ਕੇ ਸਾਨੂੰ ਭੇਜ ਸਕਦੇ ਹੋ। ਅਸੀਂ ਤੁਹਾਡੇ ਲਈ ਖਾਸ ਕਰਕੇ ਪ੍ਰਾਰਥਨਾ ਕਰਾਂਗੇ। ਸੋ ਪਰਮੇਸ਼ਰ ਆਪ ਸਾਰਿਆਂ ਦੇ ਉੱਤੇ ਵੱਡੀ ਦਇਆ ਕਰੇ, ਵੱਡੀ ਕਿਰਪਾ ਕਰੇ। ਗੱਲ ਕਰ ਰਹੇ ਸੀ ਦੂਜੇ ਦੀ ਤਰੱਕੀ ਨੂੰ ਵੇਖ ਕੇ ਨਾ ਸੜੋ। ਪਰ ਅੱਜ ਇਸ ਸੰਸਾਰ ਵਿੱਚ ਜਿਸ ਵਿੱਚ ਅਸੀਂ ਰਹਿ ਰਹੇ ਹਾਂ, ਜਿਸ ਸੰਸਾਰ ਦੇ ਵਿੱਚ ਦੀ ਅਸੀਂ ਗੁਜ਼ਰ ਰਹੇ ਹਾਂ, ਇੱਥੇ ਕੀ ਹੋ ਰਿਹਾ ਵੀ ਹਰ ਬੰਦਾ ਜਿਹੜਾ ਆ ਦੂਜਿਆਂ ਦੀ ਤਰੱਕੀ ਨੂੰ ਵੇਖ ਕੇ ਸੜਦਾ। ਹਰ ਇੱਕ ਇਨਸਾਨ ਦੂਜਿਆਂ ਦੀ ਤਰੱਕੀ ਨੂੰ ਵੇਖ ਕੇ ਸੜਦਾ ਆ। ਹਰ ਬੰਦਾ ਦੂਜੇ ਦੀ ਤਰੱਕੀ ਤੋਂ ਜੈਲਸੀ ਕਰਦਾ ਆ। ਹਰ ਬੰਦਾ ਦੂਜੇ ਦੀ ਤਰੱਕੀ ਤੋਂ ਜਲਣ ਕਰਦਾ ਆ।
ਬਹੁਤ ਘੱਟ ਲੋਕ ਤੁਹਾਨੂੰ ਮਿਲਣਗੇ ਜਿਹੜੇ ਦੂਜੇ ਦੀ ਤਰੱਕੀ ਤੋਂ ਖੁਸ਼ ਹੁੰਦੇ ਆ। ਪਰ ਸਾਨੂੰ ਜੇ ਕੋਈ ਸਕਸੈਸ ਹੋ ਰਿਹਾ ਆਪਣੀ ਜ਼ਿੰਦਗੀ ਦੇ ਵਿੱਚ, ਜੇ ਕੋਈ ਸਫਲ ਹੋ ਰਿਹਾ ਆਪਣੀ ਜ਼ਿੰਦਗੀ ਦੇ ਵਿੱਚ, ਜੇ ਕੋਈ ਆਪਣੀ ਜ਼ਿੰਦਗੀ 'ਚ ਵਧ ਰਿਹਾ, ਤੇ ਸਾਨੂੰ ਉਹਨੂੰ ਹੌਸਲਾ ਦੇਣ ਦੀ ਲੋੜ ਹੈ, ਸਾਨੂੰ ਉਹਦੇ ਨਾਲ ਖੜੇ ਹੋਣ ਦੀ ਲੋੜ ਹੈ, ਨਾ ਕਿ ਜਲਨ ਕਰਨ ਦੀ। ਇੱਕ ਵਚਨ ਮੈਂ ਪਵਿੱਤਰ ਬਾਈਬਲ ਚੋਂ ਪੜ੍ਹਨਾ ਚਾਹੁੰਦਾ। ਮੇਰੇ ਨਾਲ ਪਵਿੱਤਰ ਬਾਈਬਲ ਨੂੰ ਖੋਲੋ। ਮੈਂ ਪ੍ਰਭੂ ਜੀ ਦੇ ਪਵਿੱਤਰ ਵਚਨਾਂ ਦੇ ਵਿੱਚੋਂ ਅੱਜ ਪਰਮੇਸ਼ਰ ਦੇ ਜਿਉਂਦੇ ਕਲਾਮ ਦੀਆਂ ਗੱਲਾਂ ਨੂੰ ਤੁਹਾਡੇ ਨਾਲ ਪੜਾਂਗਾ। ਕੂਚ ਦੀ ਪੁਸਤਕ ਕੱਢੋ ਮੇਰੇ ਨਾਲ। ਮੇਰੇ ਨਾਲ ਪਵਿੱਤਰ ਬਾਈਬਲ ਦੇ ਵਿੱਚੋਂ ਕੂਚ ਦੀ ਪੁਸਤਕ ਕੱਢੀਏ, 20 ਅਧਿਆਇ। ਕੂਚ ਦੀ ਪੁਸਤਕ 20 ਅਧਿਆਇ, ਉਸ ਦੇ 17 ਵਚਨ ਨੂੰ ਪੜਾਂਗੇ। ਕੂਚ ਦੀ ਪੁਸਤਕ 20 ਅਧਿਆਇ, ਉਸ ਦਾ 17 ਵਚਨ ਪੜਾਂਗੇ। ਉੱਥੇ ਲਿਖਿਆ, ਤੂੰ ਆਪਣੇ ਗੁਆਂਢੀ ਦੇ ਘਰ ਦਾ ਲਾਲਸਾ ਨਾ ਕਰ, ਤੂੰ ਆਪਣੇ ਗੁਆਂਢੀ ਦੀ ਤੀਵੀਂ ਦੀ ਲਾਲਸਾ ਨਾ ਕਰ, ਨਾ ਉਹਦੇ ਗੋਲੇ ਦਾ, ਨਾ ਉਹਦੀ ਗੋਲੀ ਦਾ, ਨਾ ਉਹਦੇ ਬਲਦ ਦਾ, ਨਾ ਉਹਦੇ ਗਧੇ ਦਾ, ਨਾ ਉਹਦੇ ਕਿਸੇ ਚੀਜ਼ ਦੀ ਜਿਹੜੀ ਤੇਰੇ ਗੁਆਂਢੀ ਦੀ ਹੈ। ਪ੍ਰਭੂ ਕਹਿੰਦਾ ਉਹਦੀ ਲਾਲਸਾ ਨਾ ਕਰ। ਲਾਲਸਾ ਕਿੱਦਾਂ ਹੁੰਦੀ ਹੈ? ਜੇ ਮੇਰੇ ਗੁਆਂਢੀ ਨੇ ਗੱਡੀ ਲਿਆਉਂਦੀ ਹੈ ਨਵੀਂ, ਤੇ ਮਨ ਦੇ ਵਿੱਚ ਨਾ ਜਲਣ, ਇਹ ਇਹਦੇ ਤੋਂ ਕਿਉਂ ਹੈ, ਇਹ ਮੇਰੇ ਤੋਂ ਹੋਣੀ ਚਾਹੀਦੀ ਸੀ, ਇਹ ਤਾਂ ਮੈਂ ਸੋਚਿਆ ਸੀ ਲਿਆਉਣ ਬਾਰੇ। ਜੇ ਗੁਆਂਢੀ ਦੀ ਤੀਵੀਂ, ਉਹਦਾ ਵਿਆਹ ਹੋ ਗਿਆ, ਤੇ ਇੱਥੋਂ ਵੀ ਕਈਆਂ ਨੂੰ ਜਲਨ ਹੁੰਦੀ ਹੈ। ਕਈ ਲੋਕ ਜਲਨ ਕਰਦੇ ਆ ਵੀ ਉਹਨੂੰ ਇੱਕ ਅੱਛੀ ਪਤਨੀ ਮਿਲ ਗਈ, ਉਹਨੂੰ ਇੱਕ ਵਧੀਆ ਪਤਨੀ ਮਿਲ ਗਈ। ਅੱਜ ਕੱਲ ਇਹ ਜਿਹੜਾ ਆ ਸਾਡੇ ਸਮਾਜ ਦੇ ਵਿੱਚ ਇਸ ਤਰ੍ਹਾਂ ਦਾ ਸਮਾਂ ਚੱਲਦਾ ਪਿਆ। ਤੇ ਗੱਲ ਕਾਹਦੀ ਹੈ? ਪਰਮੇਸ਼ਰ ਦਾ ਵਚਨ ਕਹਿੰਦਾ ਤੂੰ ਕਿਸੇ ਚੀਜ਼ ਦੀ ਵੀ ਲਾਲਸਾ ਨਾ ਕਰ, ਤੂੰ ਕਿਸੇ ਚੀਜ਼ ਦੀ ਵੀ ਲਾਲਸਾ ਨਾ ਕਰ, ਚਾਹੇ ਉਹਦੀ ਪਤਨੀ ਹੈ, ਚਾਹੇ ਉਹਦੇ ਨੌਕਰ ਚਾਕਰ ਹੈ, ਚਾਹੇ ਉਹਦਾ ਘਰ ਹੈ, ਚਾਹੇ ਉਹਦੀ ਵਧੀਆ ਕੋਠੀ ਹੈ, ਚਾਹੇ ਉਹਦੇ ਤੋਂ ਗੱਡੀ ਹੈ, ਚਾਹੇ ਉਹਦੇ ਤੋਂ ਬਾਈਕ ਹੈ, ਚਾਹੇ ਉਹਦੇ ਤੋਂ ਪੈਸਾ ਆ, ਚਾਹੇ ਉਹਦੇ ਤੋਂ ਸੋਨਾ ਆ, ਚਾਹੇ ਉਹਦੇ ਤੋਂ ਚਾਂਦੀ ਹੈ, ਕੁਝ ਵੀ ਹੈ। ਪ੍ਰਭੂ ਦਾ ਵਚਨ ਕਹਿੰਦਾ ਤੂੰ ਉਹਦੀ ਲਾਲਸਾ ਨਾ ਕਰ, ਉਹਦੀਆਂ ਚੀਜ਼ਾਂ ਨੂੰ ਵੇਖ ਕੇ ਉਹਨੂੰ ਪਾਉਣ ਦੀ ਲਾਲਸਾ ਨਾ ਰੱਖ, ਉਹਦੀਆਂ ਚੀਜ਼ਾਂ ਉੱਤੇ ਜਲਣ ਨਾ ਰੱਖ, ਖੁਸ਼ ਹੋ।
ਪ੍ਰਭੂ ਦਾ ਵਚਨ ਕੀ ਕਹਿੰਦਾ ਆ? ਤੂੰ ਖੁਸ਼ ਹੋ। ਮੇਰੇ ਭਾਈਓ ਤੇ ਭੈਣੋ, ਪਰਮੇਸ਼ਰ ਦਾ ਜਿਉਂਦਾ ਕਲਾਮ, ਪਰਮੇਸ਼ਰ ਦਾ ਜਿਉਂਦਾ ਵਚਨ ਸਾਨੂੰ ਸਿਖਾਉਂਦਾ ਆ ਕਿ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ, ਸਾਨੂੰ ਆਪਣੇ ਜੀਵਨ ਦੇ ਵਿੱਚ ਕਦੀ ਵੀ ਦੂਜਿਆਂ ਦੀ ਤਰੱਕੀ ਤੋਂ ਜਲਣਾ ਨਹੀਂ ਚਾਹੀਦਾ। ਅੱਜ ਕੀ ਸਮੱਸਿਆ ਚੱਲਦੀ ਪਈ, ਅਸੀਂ ਆਪਣੀ ਜ਼ਿੰਦਗੀ 'ਚ ਕਿਉਂ ਨਹੀਂ ਵੱਧਦੇ? ਅਸੀਂ ਆਪਣੇ ਜੀਵਨ ਦੇ ਵਿੱਚ ਕਿਉਂ ਤਰੱਕੀ ਨਹੀਂ ਕਰਦੇ? ਅਸੀਂ ਆਪਣੇ ਜੀਵਨ ਵਿੱਚ ਕਿਉਂ ਸਫਲ ਨਹੀਂ ਹੁੰਦੇ? ਕਿਉਂਕਿ ਅਸੀਂ ਸਾਰਾ ਸਮਾਂ ਤਾਂ ਦੂਜੇ ਦੀ ਤਰੱਕੀ ਤੋਂ ਹੀ ਜਲਣ ਕਰਦੇ ਰਹਿੰਦੇ ਹਾਂ। ਸਾਰਾ ਟਾਈਮ ਤਾਂ ਦੂਜੇ ਦੀ ਤਰੱਕੀ ਤੋਂ ਹੀ ਸੜਦੇ ਰਹਿੰਦੇ ਹਾਂ, ਜਿਹਦੇ ਕਾਰਨ ਅਸੀਂ ਖੁਦ ਤਰੱਕੀ ਨਹੀਂ ਕਰਦੇ। ਗੁਆਂਢੀਆਂ ਨੇ ਮੋਟਰਸਾਈਕਲ ਲਿਆ ਹੁੰਦਾ, ਉਹਨਾਂ ਨੇ ਨਵੀਂ ਗੱਡੀ ਲੈ ਲਈ ਹੈ, ਪਤਾ ਨਹੀਂ ਇੰਨਾ ਪੈਸਾ ਕਿੱਥੋਂ ਆਉਂਦਾ, ਪਤਾ ਨਹੀਂ ਇੰਨਾ ਪੈਸਾ ਕਿਵੇਂ ਆਉਂਦਾ, ਇਹਨਾਂ ਦੇ ਹਾਲ ਤਾਂ ਇਦਾਂ ਦੇ ਹੁੰਦੇ ਸੀ ਪਹਿਲਾਂ ਤਾਂ ਇਹਨਾਂ ਤੋਂ ਆਹ ਚੀਜ਼ ਨਹੀਂ ਸੀਗੀ, ਹੁਣ ਇਹਨਾਂ ਤੋਂ ਕਿੱਥੋਂ ਆ ਗਈ ਆਹ ਚੀਜ਼। ਸਾਡੇ ਅੰਦਰ ਜਲਣ ਭਰੀ ਹੈ, ਸਾਡੇ ਅੰਦਰ ਜਿਹੜੀ ਜਲਣ, ਜੈਲਸੀ ਹੈ ਨਾ, ਸਾਡੇ ਅੰਦਰ ਬਹੁਤ ਜ਼ਿਆਦਾ ਆ, ਜਿਹਦੇ ਕਾਰਨ ਅਸੀਂ ਖੁਦ ਤਰੱਕੀ ਨਹੀਂ ਕਰਦੇ। ਮੈਂ ਆਪਣੇ ਜੀਵਨ ਦੇ ਵਿੱਚ ਪਾਇਆ ਕਿ ਦੂਜੇ ਦੀ ਖੁਸ਼ੀ ਨੂੰ ਵੇਖ ਕੇ ਸੜਨਾ ਨਹੀਂ। ਜੇ ਕਿਸੇ ਦੇ ਘਰੇ ਕੋਈ ਚੀਜ਼ ਆਉਂਦੀ ਹੈ, ਜੇ ਕੋਈ ਤਰੱਕੀ ਕਰਦਾ ਆ, ਜੇ ਕੋਈ ਨੌਕਰੀ ਤੇ ਲੱਗਦਾ ਆ, ਜੇ ਕੋਈ ਆਪਣੇ ਜੀਵਨ ਵਿੱਚ ਬਿਜ਼ਨਸ ਦੇ ਵਿੱਚ ਸਕਸੈਸ ਹੁੰਦਾ ਆ, ਜੇ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਵੱਧਦਾ ਆ, ਤੇ ਮੇਰੇ ਅੰਦਰ ਕਦੀ ਜਲਣ ਨਹੀਂ ਹੋਈ। ਮੈਂ ਹਮੇਸ਼ਾ ਖੁਸ਼ ਹੋਇਆ, ਉਸ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ, ਉਸ ਨੂੰ ਹੌਸਲਾ ਦਿੱਤਾ, ਉਸ ਨੂੰ ਵਧਾਈ ਦਿੱਤੀ। ਇਹ ਨਹੀਂ ਮੂੰਹ ਤੋਂ ਦਿੱਤੀ ਤੇ ਅੰਦਰੋਂ ਜਲਣ ਕੀਤੀ, ਨਹੀਂ, ਦਿਲ ਤੋਂ ਉਹਨੂੰ ਵਧਾਈ ਦਿੱਤੀ, ਹਿਰਦੇ ਤੋਂ ਉਹਦੀ ਤਾਰੀਫ ਕੀਤੀ, ਹਿਰਦੇ ਤੋਂ ਉਹਦੀ ਸਫਲਤਾ ਤੇ ਖੁਸ਼ ਹੋਏ। ਇਹ ਮੇਰੀ ਜ਼ਿੰਦਗੀ ਦਾ ਤਜਰਬਾ। ਨਾ ਮੈਂ ਕਿਸੇ ਦੀ ਤਰੱਕੀ ਨੂੰ ਵੇਖ ਕੇ ਜਲਣ ਰੱਖੀ ਹੈ, ਨਾ ਕਿਸੇ ਦੀ ਤਰੱਕੀ ਨੂੰ ਵੇਖ ਕੇ ਕੋਈ ਐਸੀ ਯੋਜਨਾ ਬਣਾਈ ਵੀ ਇਹਨੂੰ ਕਿਵੇਂ ਪਿੱਛੇ ਸੁੱਟਿਆ ਜਾਵੇ। ਨਹੀਂ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੱਕੋ ਹੀ ਗੱਲ ਰੱਖੀ, ਮਿਹਨਤ। ਮੈਂ ਦੂਜਿਆਂ ਵੱਲ ਧਿਆਨ ਨਹੀਂ ਦਿੰਦਾ, ਦੂਜਿਆਂ ਵੱਲ ਵੇਖਦਾ ਨਹੀਂ ਆ ਵੀ ਉਹ ਜੇ ਤਰੱਕੀ ਕਰ ਗਿਆ ਤੇ ਮੈਨੂੰ ਕਿਉਂ ਨਹੀਂ ਮੇਰੀ ਤਰੱਕੀ ਹੋਈ? ਨਹੀਂ ਭਾਈ, ਇਹ ਉਹਦੀ ਮਿਹਨਤ ਹੈ। ਉਹਨੇ ਮਿਹਨਤ ਕੀਤੀ ਆਪਣੀ ਜ਼ਿੰਦਗੀ 'ਚ, ਉਹਨੇ ਤਰੱਕੀ ਕੀਤੀ। ਅੱਜ ਪ੍ਰੋਬਲਮ ਇੱਥੇ ਆ, ਸਮੱਸਿਆ ਇੱਥੇ ਆ ਵੀ ਜਦੋਂ ਦੂਜਾ ਤਰੱਕੀ ਕਰਦਾ, ਸਾਨੂੰ ਉਹਦੀ ਤਰੱਕੀ ਦਿਖਦੀ ਤੇ ਅਸੀਂ ਜਲਨ ਕਰਦੇ। ਜਦੋਂ ਦੂਜਾ ਵੱਧਦਾ ਆ, ਜਦੋਂ ਦੂਜਾ ਸਕਸੈਸ ਹੁੰਦਾ, ਸਾਨੂੰ ਉਹਦਾ ਵਾਧਾ ਦਿਖਦਾ, ਪਰ ਸਾਨੂੰ ਉਹਦੇ ਪਿੱਛੇ ਉਹਦੀ ਲਗਨ, ਉਹਦੀ ਮਿਹਨਤ, ਉਹਦਾ ਜਿਹੜਾ ਸਟਰਗਲ ਹੈ, ਜੋ ਉਹਨੇ ਉਹਦੇ ਪਿੱਛੇ ਆਪਣਾ ਸਮਾਂ ਜਿਹੜਾ ਲਗਾਇਆ, ਸਾਨੂੰ ਉਹ ਨਹੀਂ ਦਿਖਦਾ। ਮੇਰੇ ਭਾਈਓ ਤੇ ਭੈਣੋ, ਮੈਂ ਇਹੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਇਹੀ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਸਾਨੂੰ ਆਪਣੀ ਜ਼ਿੰਦਗੀ ਵਿੱਚ, ਸਾਨੂੰ ਆਪਣੇ ਜੀਵਨ ਦੇ ਵਿੱਚ, ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਮਿਹਨਤੀ ਬਣਨ ਦੀ ਲੋੜ ਹੈ। ਜਿੱਥੇ ਸਾਨੂੰ ਦੂਜੇ ਦੀ ਸਫਲਤਾ ਦਿਖਦੀ ਹੈ, ਸਾਨੂੰ ਉੱਥੇ ਉਹਦੀ ਮਿਹਨਤ ਤੇ ਵੀ ਥੋੜਾ ਵਿਚਾਰ ਕਰ, ਕਿਉਂਕਿ ਬਾਈਬਲ ਕਹਿੰਦੀ ਹੈ ਤੂੰ ਕਿਸੇ ਵੀ ਚੀਜ਼ ਤੇ ਜਲਣ ਨਾ ਕਰ, ਲਾਲਸਾ ਨਾ ਕਰ, ਉਹਨੂੰ ਪਾਉਣ ਦੀ ਲਾਲਸਾ ਨਾ ਰੱਖ। ਖੁਦਾ ਤੈਨੂੰ ਵੀ ਦਊਗਾ ਜੇ ਤੂੰ ਖੁਸ਼ ਹੋਵੇਂਗਾ ਤਾਂ। ਮੈਂ ਆਪਣੀ ਜ਼ਿੰਦਗੀ 'ਚ ਬਹੁਤ ਕੁਝ ਪਰਮੇਸ਼ਰ ਦੇ ਕੋਲੋਂ ਪਾਇਆ, ਰੂਹਾਨੀਅਤ ਦੇ ਤੌਰ ਤੇ ਵੀ ਔਰ ਜਿਸਮਾਨੀ ਤੌਰ ਤੇ ਵੀ। ਹਰ ਚੀਜ਼ ਪਰਮੇਸ਼ਰ ਨੇ ਮੁਹੱਈਆ ਕੀਤੀ, ਹਰ ਚੀਜ਼ ਦਿੱਤੀ। ਉਹਦਾ ਇੱਕ ਹੀ ਕਾਰਨ ਹੈ ਵੀ ਦੂਜੇ ਦੀ ਤਰੱਕੀ ਨੂੰ ਵੇਖ ਕੇ ਜਲਣ ਨਹੀਂ ਕੀਤੀ, ਦੂਜੇ ਦੀ ਤਰੱਕੀ ਤੋਂ ਵੇਖ ਕੇ ਉਹਨੂੰ ਉਹਦੀ ਤਰੱਕੀ ਤੋਂ ਸੜੇ ਨਹੀਂ, ਜੈਲਸੀ ਨਹੀਂ ਰੱਖੀ ਕਿਸੇ ਦੇ ਨਾਲ, ਖੁਸ਼ ਰਹੇ। ਹੁਣ ਵੀ ਖੁਸ਼ ਹੈ, ਜੇ ਖੁਦਾ ਨੇ ਦਿੱਤਾ ਤਦ ਵੀ ਖੁਸ਼ ਹਾਂ, ਜੇ ਖੁਦਾ ਵਾਪਸ ਲੈ ਲਵੇ ਤਦ ਵੀ ਖੁਸ਼ ਆਪਾਂ, ਹਨਾ। ਇਹ ਸੰਸਾਰਕ ਚੀਜ਼ਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ। ਪਰਮੇਸ਼ਰ ਜਿਹਨੂੰ ਚਾਹੁੰਦਾ ਉਹਨੂੰ ਦੇ ਵੀ ਦਿੰਦਾ ਆ, ਜੇ ਚਾਹਵੇ ਤਾਂ ਉਹ ਪਲਾਂ ਦੇ ਵਿੱਚ ਲੈ ਵੀ ਲੈਂਦਾ ਆ। ਇਸ ਚੀਜ਼ ਦਾ ਤੇ ਮਾਣ ਹੀ ਨਹੀਂ ਹੈਗਾ। ਪਰ ਗੱਲ ਇਹ ਹੈ, ਜੇ ਖੁਦਾ ਨੇ ਮੈਨੂੰ ਵਧਾਇਆ ਮੇਰੀ ਜ਼ਿੰਦਗੀ ਦੇ ਵਿੱਚ, ਜੇ ਖੁਦਾ ਨੇ ਮੈਨੂੰ ਆਸ਼ੀਸ਼ਾਂ ਤੇ ਆਸ਼ੀਸ਼ਾਂ ਦਿੱਤੀਆਂ, ਜੇ ਖੁਦਾ ਨੇ ਮੈਨੂੰ ਬਰਕਤਾਂ ਤੇ ਬਰਕਤਾਂ ਦਿੱਤੀਆਂ, ਉਹਦਾ ਇੱਕ ਕਾਰਨ ਸੀ ਵੀ ਨਾ ਤੇ ਮੈਂ ਦੂਜਿਆਂ ਨੂੰ ਵੇਖ ਕੇ ਕਦੀ ਜਲਣ ਕੀਤੀ ਤੇ ਨਾ ਹੀ ਖੁਦਾ ਦੇ ਰਾਹਾਂ ਤੋਂ ਭਟਕਿਆ। ਮੈਂ ਖੁਦਾ ਦੇ ਹਰੇਕ ਰਸਤੇ ਨੂੰ ਦਿਲ ਔਰ ਜਾਨ ਤੋਂ ਪਿਆਰ ਕੀਤਾ। ਮੈਂ ਖੁਦਾ ਦੇ ਹਰੇਕ ਰਾਹ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕੀਤੀ। ਜੋ ਆਗਿਆ ਸੀ ਮੈਂ ਆਪਣੀ ਜ਼ਿੰਦਗੀ ਵਿੱਚ ਮੰਨਣ ਦੀ ਕੋਸ਼ਿਸ਼ ਕੀਤੀ, ਦਿਖਾਵਾ ਨਹੀਂ ਕੀਤਾ ਜ਼ਿੰਦਗੀ ਦੇ ਵਿੱਚ।
ਦਿਖਾਵਾ ਕਰਕੇ ਨਹੀਂ ਮੈਂ ਚੱਲਿਆ, ਮੈਂ ਹਕੀਕਤ ਵਿੱਚ ਮੰਨਿਆ। ਜਿੱਥੋਂ ਤੱਕ ਮੈਂ ਕਰ ਸਕਿਆ, ਮੇਰੀ ਸੋਚ ਇਹੀ ਰਹੀ ਹੈ ਕਿ ਮੈਂ ਪਰਮੇਸ਼ਰ ਦੀਆਂ ਵਿਧੀਆਂ ਤੇ ਚੱਲਣ ਵਾਲਾ ਵਿਅਕਤੀ ਹਾਂ, ਮੈਂ ਪਰਮੇਸ਼ਰ ਦੀਆਂ ਆਗਿਆਵਾਂ ਤੇ ਚੱਲਣ ਵਾਲਾ ਬੰਦਾ ਹਾਂ, ਮੈਂ ਪਰਮੇਸ਼ਰ ਦੇ ਫਰਮਾਨਾਂ ਨੂੰ ਮੰਨਣ ਵਾਲਾ ਬੰਦਾ ਬਣਨਾ, ਦਿਖਾਵੇ ਦਾ ਨਹੀਂ। ਮੇਰੇ ਨਾਮ ਦੇ ਪਿੱਛੇ ਤਾਂ ਮਸੀਹ ਲੱਗ ਜੇ, ਪਰ ਮੇਰੀ ਜ਼ਿੰਦਗੀ 'ਚ ਮਸੀਹ ਹੋਵੇ ਨਾ, ਮੈਂ ਉਦਾਂ ਦਾ ਨਹੀਂ ਬਣਨਾ ਚਾਹੁੰਦਾ। ਮੈਂ ਇਦਾਂ ਦਾ ਬਣਨਾ ਚਾਹੁੰਦਾ ਕਿ ਮੇਰੀ ਜ਼ਿੰਦਗੀ ਮਸੀਹ ਦੇ ਪਿਆਰ ਦੇ ਨਾਲ ਭਰੀ ਹੋਵੇ। ਦੂਜਿਆਂ ਦੀ ਖੁਸ਼ੀ ਤੋਂ ਜਲਨ ਨਾ ਕਰਾਂ, ਦੂਜਿਆਂ ਦੀ ਖੁਸ਼ੀ ਤੇ ਖੁਸ਼ ਹੋਵਾਂ। ਅਕਸਰ ਹੀ ਲੋਕਾਂ ਦੇ ਵਿੱਚ ਇੱਕ ਹੋਰ ਚੀਜ਼ ਬੜੀ ਚੱਲਦੀ ਪਈ ਹੈ, ਜਦੋਂ ਕੋਈ ਵੱਧਦਾ ਜਲਣ ਤਾਂ ਕਰਦੇ ਹੀ ਕਰਦੇ, ਫਿਰ ਨਾ ਉਹਨੂੰ ਸੁੱਟਣ ਦੀਆਂ ਯੋਜਨਾ ਬਣਾਉਣੀਆਂ ਸ਼ੁਰੂ ਕਰ ਦਿੰਦੇ। ਹੁਣ ਇਹਨੂੰ ਸੁੱਟੀਏ ਕਿੱਦਾਂ? ਜੇ ਕੋਈ ਬੰਦਾ ਵੱਧਦਾ ਪਿਆ ਤੇ ਸੋਚਦੇ ਆ ਵੀ ਇਹਨੂੰ ਹੁਣ ਸੁੱਟੀਏ ਕਿੱਦਾਂ, ਆਪਾਂ ਕਿੱਦਾਂ ਸੁੱਟੀਏ? ਫਿਰ ਉਹਦੇ ਤੇ ਉਹਦੀਆਂ ਕਮੀਆਂ ਲੱਭਣੀਆਂ ਸ਼ੁਰੂ ਕਰਨਗੇ। ਇਹਦੀ ਕਮੀ ਕਿੱਥੇ ਲੱਭੇ? ਫਿਰ ਇਦਾਂ ਨਹੀਂ ਇਹ ਡਿੱਗਣਾ, ਇਹਦੀ ਕਮੀ ਲੱਭੀਏ। ਫਿਰ ਉਹਦੀਆਂ ਬੁਰਾਈਆਂ ਸਮਾਜ ਵਿੱਚ ਕਰਨੀਆਂ ਸ਼ੁਰੂ ਕਰ ਦੇਣਗੇ। ਉਹ ਤਾਂ ਜੀ ਮਾੜਾ ਆ, ਉਹ ਤਾਂ ਇਦਾਂ ਦਾ ਬੁਰਾ ਆ, ਉਹ ਤਾਂ ਉਹਦਾ ਤਾਂ ਜੀਵਨ ਇਦਾਂ ਦਾ ਆ, ਉਹਨੂੰ ਤਾਂ ਆਹ ਨਹੀਂ ਕਰਨਾ ਆਉਂਦਾ ਜੀ, ਉਹਨੂੰ ਤਾਂ ਆਹ ਨਹੀਂ ਕਰਨਾ ਆਉਂਦਾ ਜੀ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਉਹ ਸੋਚਦੇ ਆ ਕਿ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਆ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਉਹ ਆਪਣੀ ਜ਼ਿੰਦਗੀ ਦੇ ਵਿੱਚ ਕੀ ਸੋਚਦੇ ਆ ਵੀ ਆਪਾਂ ਬਹੁਤ ਵਧੀਆ ਕਰ ਰਹੇ ਆ, ਮੈਂ ਸਫਲ ਹੋ ਜਾਵਾਂਗਾ। ਪਰ ਇਦਾਂ ਹੁੰਦਾ ਨਹੀਂ। ਜਿਹਨੂੰ ਖੁਦਾ ਵਧਾਉਂਦਾ ਉਹਨੂੰ ਕੋਈ ਸੁੱਟ ਨਹੀਂ ਸਕਦਾ। ਜਿਹਨੂੰ ਖੁਦਾ ਆਸ਼ੀਸ਼ ਦੇਵੇ ਉਹਨੂੰ ਕੋਈ ਹੇਠਾਂ ਨਹੀਂ ਸੁੱਟ ਸਕਦਾ, ਉਹਦੇ ਤੋਂ ਕੋਈ ਖੋਹ ਨਹੀਂ ਸਕਦਾ। ਤੇ ਜਿਹਨੂੰ ਖੁਦਾ ਸੁੱਟ ਦੇਵੇ ਥੱਲੇ ਤੇ ਉਹਨੂੰ ਕੋਈ ਬਚਾ ਵੀ ਨਹੀਂ ਸਕਦਾ। ਇਸੇ ਲਈ ਮੇਰੀ ਸਲਾਹ ਆ ਤੁਹਾਨੂੰ ਵੀ, ਜਿੰਨੇ ਵੀ ਸਾਡੇ YouTube ਦੇ ਚੈਨਲ ਦੇ ਰਾਹੀਂ ਸੁਣਦੇ ਪਏ ਆ, ਵੀ ਕਦੀ ਦੂਜਿਆਂ ਦੀ ਤਰੱਕੀ ਨੂੰ ਵੇਖ ਕੇ ਜਲਣ ਨਾ ਕਰੋ। ਜੇ ਖੁਦ ਵਧਣਾ ਤਾਂ ਖੁਸ਼ ਹੋਇਓ। ਨਾ ਕਦੀ ਕਿਸੇ ਨੂੰ ਸੁੱਟਣ ਦਾ ਇਰਾਦਾ ਬਣਾਇਓ ਆਪਣੀ ਜ਼ਿੰਦਗੀ 'ਚ, ਨਾ ਕਿਸੇ ਦੀ ਤਰੱਕੀ ਨੂੰ ਨਾਸ਼ ਕਰਨ ਦਾ ਇਰਾਦਾ ਬਣਾਇਓ, ਖੁਦ ਨਾਸ਼ ਹੋ ਜਾਓਗੇ। ਜਿਹੜਾ ਦੂਜੇ ਨੂੰ ਸੁੱਟਣ ਦੀ ਕੋਸ਼ਿਸ਼ ਕਰਦਾ, ਉਹ ਖੁਦ ਡਿੱਗ ਪੈਂਦਾ ਆ। ਇਸ ਲਈ ਬਾਈਬਲ ਕਹਿੰਦੀ ਹੈ, ਹਮੇਸ਼ਾ ਖੁਸ਼ ਰਹੋ ਤੇ ਖੁਸ਼ੀਆਂ ਵੰਡੋ, ਦੂਜੇ ਨੂੰ ਵੀ ਖੁਸ਼ੀਆਂ ਵੰਡੋ, ਦੂਜੇ ਨੂੰ ਵੀ ਖੁਸ਼ਹਾਲੀ ਦਿਓ। ਇਹ ਪਰਮੇਸ਼ਰ ਦੇ ਫਰਮਾਨ ਹੈ। ਔਰ ਜ਼ਿੰਦਗੀ ਦੇ ਵਿੱਚ ਆਪਾਂ ਇਹ ਨਹੀਂ ਕਹਿੰਦੇ ਮੈਂ ਵੀ ਮਿਹਨਤ ਕਰਾਂ ਤੇ ਮੈਂ ਉਹਦੀ ਮਿਹਨਤ ਕਰਕੇ ਉਹਦੇ ਨਾਲੋਂ ਵੱਧ ਹੋਵਾਂ, ਇਹ ਨਹੀਂ ਸੋਚਦੇ। ਮੈਂ ਇਹ ਸੋਚਦੇ ਅਸੀਂ ਉਹਦੀਆਂ ਲੱਤਾਂ ਫੜ ਕੇ ਥੱਲੇ ਸੁੱਟ ਦਈਏ। ਬੜੀ ਗਲਤ ਗੱਲ ਹੈ।
ਜੇ ਕਿਸੇ ਬੰਦੇ ਦਾ ਨਾਮ ਚੱਲਦਾ ਨਾ, ਜੇ ਬੰਦਾ ਕੋਈ ਮਸ਼ਹੂਰ ਹੋ ਜਾਂਦਾ ਜ਼ਿੰਦਗੀ ਦੇ ਵਿੱਚ, ਚਲੋ ਮੈਂ ਨਾਂ ਨਹੀਂ ਲਵਾਂਗਾ, ਤੇ ਲੋਕ ਕੀ ਕਰਨਗੇ? ਉਹਦਾ ਕੰਮ ਦੇ ਨਾਲ ਮੁਕਾਬਲਾ ਕਰਨ ਦੀ ਬਜਾਏ ਉਹਨੂੰ ਕਤਲ ਕਰਾ ਦੇਣਗੇ, ਉਹਦਾ ਖੂਨ ਕਰਾ ਦੇਣਗੇ ਭਈ ਇਹ ਸਕਸੈਸ ਕਿਉਂ ਹੋ ਰਿਹਾ ਆਪਣੀ ਜ਼ਿੰਦਗੀ 'ਚ, ਇਹ ਵਾਧਾ ਕਿਉਂ ਪਿਆ। ਲੋਕ ਇਦਾਂ ਕਰਦੇ ਆ, ਪਰ ਇਹ ਗਲਤ ਹੈ, ਬਿਲਕੁਲ ਗਲਤ ਹੈ। ਸਾਨੂੰ ਇਸ ਤਰ੍ਹਾਂ ਨਹੀਂ, ਜੇ ਵੱਧਦਾ ਕੋਈ ਖੁਸ਼ ਹੋਵੋ ਤੇ ਆਪਣੀ ਮਿਹਨਤ ਉਹਦੇ ਨਾਲੋਂ ਦੁੱਗਣੀ ਕਰ ਦਿਓ ਤੇ ਤੁਸੀਂ ਫਿਰ ਦੁੱਗਣੇ ਤਰੀਕੇ 'ਚ ਵੱਧ ਜਾਓਗੇ। ਗੱਲ ਕਾਹਦੀ ਖੁਦ ਮਿਹਨਤ ਨਹੀਂ ਕਰਨੀ, ਗੱਲ ਕਾਹਦੀ ਖੁਦ ਸਟਰਗਲ ਨਹੀਂ ਕਰਨਾ ਜ਼ਿੰਦਗੀ ਦੇ ਵਿੱਚ, ਤੇ ਦੂਜੇ ਦੀ ਤਰੱਕੀ ਨੂੰ ਵੇਖ ਕੇ ਸੜਨਾ, ਦੂਜੇ ਦੀ ਤਰੱਕੀ ਤੋਂ ਜਲਣ ਕਰਨੀ, ਦੂਜੇ ਦੀ ਤਰੱਕੀ ਵੇਖ ਕੇ ਨਾ ਝੱਲਣਾ ਉਹਨੂੰ, ਪਰ ਆਪ ਮਿਹਨਤ ਨਹੀਂ ਕਰਨੀ। ਜ਼ਿੰਦਗੀ 'ਚ ਮਿਹਨਤ ਕਰੋ, ਜ਼ਿੰਦਗੀ 'ਚ ਮਿਹਨਤ ਕਰੋ। ਜੇ ਤੁਸੀਂ ਮਿਹਨਤ ਕਰੋਗੇ ਨਾ ਆਪਣੀ ਜ਼ਿੰਦਗੀ ਦੇ ਵਿੱਚ ਤੇ ਤੁਸੀਂ ਸਫਲ ਹੋਣਾ ਹੀ ਹੋਣਾ ਆ। ਅੱਜ ਨਹੀਂ ਹੋਏ ਤੇ ਕੱਲ ਹੋ ਜਾਣਾ ਆ, ਸਾਲ ਨੂੰ ਹੋ ਜਾਣਾ, ਦੋਵਾਂ ਨੂੰ ਹੋ ਜਾਣਾ, ਚਾਰਾਂ ਨੂੰ ਹੋ ਜਾਣਾ, ਪੰਜਾਂ ਨੂੰ ਹੋ ਜਾਣਾ, ਛੇਆਂ ਨੂੰ ਹੋ ਜਾਣਾ, ਦਸਾਂ ਨੂੰ ਹੋ ਜਾਣਾ, ਪਰ ਇੱਕ ਟਾਈਮ ਤੁਹਾਡਾ ਰੱਖਿਆ ਹੋਇਆ, ਇੱਕ ਸਮੇਂ ਤੁਸੀਂ ਸਫਲ ਹੋਣਾ ਹੀ ਹੋਣਾ। ਪਰ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ ਵੀ ਜਲਣ ਨਹੀਂ ਕਰਨੀ ਕਿਸੇ ਤੋਂ, ਕਿਸੇ ਤੋਂ ਸੜਨਾ ਨਹੀਂ, ਕਿਸੇ ਦੀ ਤਰੱਕੀ ਨੂੰ ਵੇਖ ਕੇ ਉਹਨੂੰ ਸੁੱਟਣ ਦਾ ਇਰਾਦਾ ਨਹੀਂ ਬਣਾਉਣਾ, ਖੁਸ਼ ਹੋਣਾ। ਮੇਰੇ ਭਾਈਓ ਭੈਣੋ, ਤੁਸੀਂ ਜਿੰਨਾ ਸੁੱਟਣ ਦੀ ਕੋਸ਼ਿਸ਼ ਕਰੋਗੇ ਖੁਦ ਡਿੱਗਦੇ ਜਾਓਗੇ। ਜਿੰਨਾ ਕਿਸੇ ਦੀ ਤਰੱਕੀ ਤੋਂ ਖੁਸ਼ ਹੋਵੋਗੇ ਖੁਦਾ ਤੁਹਾਨੂੰ ਉਨੀ ਆਸ਼ੀਸ਼ ਦਊਗਾ। ਇਹ ਜ਼ਿੰਦਗੀ 'ਚ ਯਾਦ ਰੱਖਿਓ। ਲੋਕ ਸੋਚਦੇ ਆ ਇਹ ਕਿੱਦਾਂ ਵੱਧ ਗਿਆ, ਇਹ ਆਪਣੀ ਜ਼ਿੰਦਗੀ 'ਚ ਕਿੱਦਾਂ ਇੰਨੀ ਤਰੱਕੀ ਕਰ ਗਿਆ, ਹਨਾ, ਦੂਜਿਆਂ ਨੂੰ ਵੇਖ ਕੇ ਅਸੀਂ ਇੱਦਾਂ ਸੋਚਦੇ। ਪਰ ਜਿਹੜਾ ਉਹਨੇ ਬਲੀਦਾਨ ਦਿੱਤਾ, ਜਿਹੜੀ ਉਹਨੇ ਮਿਹਨਤ ਕੀਤੀ, ਜਿਹੜਾ ਉਹਨੇ ਰਾਤ ਦਿਨ ਇੱਕ ਕੀਤਾ, ਉਹ ਸਾਨੂੰ ਜ਼ਿਆਦਾ ਦੇਖਣਾ ਚਾਹੀਦਾ। ਤਰੱਕੀ ਨਾ ਵੇਖੋ ਉਹਦੀ ਇਕੱਲੀ, ਉਹਦੇ ਪਿੱਛੇ ਉਹਦੀ ਮਿਹਨਤ ਵੇਖੋ। ਜਿਵੇਂ ਅਕਸਰ ਹੀ ਕਹਿੰਦੇ ਆ ਨਾ, ਗਲੋਰੀ ਨਾ ਵੇਖੋ, ਸਟੋਰੀ ਵੇਖੋ, ਪਿੱਛੇ ਸਟੋਰੀ ਕੀ ਹੈ, ਜਿਹੜੀ ਦੁੱਖ ਝੱਲ ਕੇ ਖੁਦਾ ਵਿੱਚ ਕਿੱਦਾਂ ਵਧਿਆ ਉਹ ਵੇਖੋ। ਅੱਜ ਬਰਕਤ ਨੂੰ ਸਾਰੇ ਵੇਖਦੇ ਆ, ਅੱਜ ਆਸ਼ੀਸ਼ ਨੂੰ ਸਾਰੇ ਲੋਕ ਵੇਖਦੇ ਆ, ਪਰ ਜਿਹੜੀ ਬਰਕਤ ਨੂੰ ਪਾਉਣ ਲਈ ਮਿਹਨਤ ਕਰਨੀ ਪਈ ਹੈ ਔਰ ਉਸ ਬਰਕਤ ਨੂੰ ਪ੍ਰਾਪਤ ਕਰਨ ਲਈ ਸੰਘਰਸ਼ ਕਰਨਾ ਪਿਆ ਆ, ਅੱਜ ਉਹਨੂੰ ਕੋਈ ਵੀ ਨਹੀਂ ਵੇਖਦਾ। ਇਸ ਲਈ ਸਾਨੂੰ ਦੂਜੇ ਤੇ ਕਦੀ ਜੈਲਸੀ ਨਹੀਂ ਕਰਨੀ ਚਾਹੀਦੀ। ਖੁਦਾ ਤੁਹਾਨੂੰ ਆਸ਼ੀਸ਼ ਦੇਵੇ। ਹੁਣ ਸਾਡੇ ਤੋਂ ਵੇਲਾ ਪ੍ਰਾਰਥਨਾ ਦਾ, ਆਓ ਸਾਰੇ ਆਪਣੀਆਂ ਅੱਖਾਂ ਨੂੰ ਬੰਦ ਕਰਦੇ ਹੋਏ ਪ੍ਰਾਰਥਨਾ ਦੇ ਵਿੱਚ ਚੱਲਾਂਗੇ।
ਸਰਵ ਸ਼ਕਤੀਮਾਨ ਪਰਮੇਸ਼ਰ, ਦਇਆ ਦੇ ਸਾਗਰ, ਕਿਰਪਾ ਦੇ ਧਨੀ, ਤੁਹਾਡੀ ਹਜ਼ੂਰੀ ਦੇ ਵਿੱਚ ਤੁਹਾਡਾ ਧੰਨਵਾਦ ਕਰਦੇ ਹਾਂ। ਸਾਡੇ ਪ੍ਰਭੂ, ਸਾਡੇ ਮੁਕਤੀ ਦਾਤਾ, ਸਾਡੇ ਯਹੋਵਾ ਪਰਮੇਸ਼ਰ, ਜਿੰਨੇ ਵੀ ਅੱਜ ਬੇਟੇ ਬੇਟੀਆਂ ਇਸ ਵਚਨ ਦੇ ਨਾਲ ਜੁੜੇ ਆ, ਜਿੰਨੇ ਵੀ ਬੇਟੇ ਬੇਟੀਆਂ ਇਸ ਕਲਾਮ ਦੀਆਂ ਗੱਲਾਂ ਦੇ ਨਾਲ ਜੁੜ ਗਏ ਨੇ, ਉਹਨਾਂ ਸਾਰਿਆਂ ਨੂੰ ਤੁਸੀਂ ਆਸ਼ੀਸ਼ ਦੇ ਦਿਓ, ਉਹਨਾਂ ਸਾਰਿਆਂ ਨੂੰ ਤੁਸੀਂ ਬਰਕਤ ਦੇ ਦਿਓ, ਉਹਨਾਂ ਸਾਰਿਆਂ ਨੂੰ ਤੁਸੀਂ ਵੱਡੀ ਬਰਕਤ ਔਰ ਆਸ਼ੀਸ਼ ਦਿਓ। ਮੇਰੇ ਪਰਮੇਸ਼ਰ ਪਿਤਾ, ਤੁਹਾਡੀ ਕਿਰਪਾ ਤੇ ਤੁਹਾਡੀ ਦਇਆ ਤੁਹਾਡੇ ਬੱਚਿਆਂ ਦੇ ਜੀਵਨ ਦੇ ਵਿੱਚ ਬਣੀ ਰਵੇ। ਹੇ ਯਹੋਵਾ ਪਰਮੇਸ਼ਰ, ਤੁਸੀਂ ਕਿਰਪਾ ਕਰੋ, ਤੁਸੀਂ ਵੱਡੀ ਦਇਆ ਕਰੋ ਮੇਰੇ ਪ੍ਰਭੂ ਜੀ। ਤੁਹਾਡਾ ਅਨੁਗ੍ਰਹਿ ਹੋਵੇ, ਤੁਹਾਡੀ ਆਸ਼ੀਸ਼ ਹੋਵੇ ਮੇਰੇ ਪ੍ਰਭੂ ਜੀ। ਮੈਂ ਧੰਨਵਾਦ ਕਰਦਾ ਹਾਂ, ਮੈਂ ਸ਼ੁਕਰ ਕਰਦਾ ਪ੍ਰਭੂ ਜੀ, ਆਪ ਜੀ ਦੀ ਮਹਿਮਾ ਕਰਦਾ। ਖੁਦਾਵੰਦ, ਜਿਹੜੇ ਬੱਚੇ ਦੁਖੀ ਹੈ, ਬਿਮਾਰ ਹੈ, ਐਸੇ ਸਮੇਂ ਛੁਟਕਾਰਾ ਪਾਉਣ, ਐਸੇ ਸਮੇਂ ਆਜ਼ਾਦੀ ਪਾਉਣ, ਤੁਹਾਡੀ ਵੱਡੀ ਦਇਆ ਦੇ ਨਾਲ ਤੁਹਾਡੇ ਬੱਚੇ ਚੰਗੇ ਹੋਵਣ। ਮੇਰੇ ਪ੍ਰਭੂ, ਜਿਹੜੇ ਬਾਂਝਪਨ ਦੇ ਵਿੱਚ ਨੇ, ਬੇਟੇ ਔਰ ਬੇਟੀਆਂ ਜਿਹੜੇ ਜੋੜੇ ਖੁਦਾਵੰਦ ਬੱਚਿਆਂ ਦੀ ਬਰਕਤ ਤੋਂ ਬਾਂਝ ਨੇ, ਪ੍ਰਭੂ ਉਹਨਾਂ ਨੂੰ ਬੱਚਿਆਂ ਦੀ ਬਰਕਤ ਦੇ ਦਿਓ ਮੇਰੇ ਪਰਮੇਸ਼ਰ। ਜਿਨ੍ਹਾਂ ਦੇ ਉੱਤੇ ਕਰਜ਼ ਹੈ, ਤੁਹਾਡੇ ਨਾਮ ਵਿੱਚ ਸਾਰਾ ਕਰਜ਼ਾ ਖਤਮ ਹੋ ਜਾਵੇ ਮੇਰੇ ਪ੍ਰਭੂ ਪਰਮੇਸ਼ਵਰ। ਜੋ ਤੁਹਾਡੇ ਬੱਚੇ ਪੈਸਾ ਕਮਾ ਰਹੇ ਨੇ ਖੁਦਾਵੰਦ, ਉਸ ਪੈਸੇ ਉੱਤੇ ਤੁਹਾਡੀ ਬਰਕਤ ਆਵੇ ਮੇਰੇ ਪ੍ਰਭੂ, ਤੁਹਾਡੀ ਦਇਆ ਹੋਵੇ ਮੇਰੇ ਸਰਵ ਸ਼ਕਤੀਮਾਨ ਪਰਮੇਸ਼ਰ, ਦਇਆ ਦੇ ਸਾਗਰ ਤੇ ਕਿਰਪਾ ਦੇ ਧਨੀ, ਤੁਹਾਡਾ ਆਤਮਾ ਤੁਹਾਡੇ ਬੱਚਿਆਂ ਦੇ ਜੀਵਨ ਦੇ ਵਿੱਚ ਬਹੁਤਾਤ ਦੇ ਨਾਲ ਕੰਮ ਕਰੇ। ਤੁਸੀਂ ਆਪਣੀ ਕਿਰਪਾ ਕਰ ਦਿਓ, ਤੁਸੀਂ ਆਪਣੀ ਦਇਆ ਕਰ ਦਿਓ। ਮਹਾਨ ਪਿਤਾ, ਗਰੀਬੀ ਦੇ ਸਾਰੇ ਬੰਧਨ ਤੋੜਦੇ ਆ, ਨਸ਼ਿਆਂ ਦੇ ਸਾਰੇ ਬੰਧਨ ਤੋੜਦੇ ਆ, ਬਿਮਾਰੀਆਂ ਦੇ ਸਾਰੇ ਬੰਧਨ ਤੋੜਦੇ ਆ, ਜਾਦੂ ਟੂਣਿਆਂ ਦੇ ਸਾਰੇ ਬੰਧਨ ਤੋੜਦੇ ਆ, ਦੁਸ਼ਟ ਆਤਮਾਵਾਂ ਦੇ ਸਾਰੇ ਬੰਧਨ ਤੋੜਦੇ ਆ। ਹਰੇਕ ਤਰ੍ਹਾਂ ਦੀਆਂ ਗੰਦੀਆਂ ਆਤਮਾਵਾਂ ਯੀਸ਼ੂ ਦੇ ਨਾਮ ਵਿੱਚ ਖਤਮ ਹੋ ਜਾਣ। ਤੁਹਾਡਾ ਪਵਿੱਤਰ ਆਤਮਾ ਇੱਕ ਇੱਕ ਦੇ ਜੀਵਨ ਦੇ ਅੰਦਰ ਕੰਮ ਕਰੇ। ਆਸ਼ੀਸ਼ ਦਿਓ, ਬਰਕਤ ਦਿਓ। ਮਹਾਨ ਪ੍ਰੇਮੀ ਪਿਤਾ ਪਰਮੇਸ਼ਰ, ਤੁਸੀਂ ਆਪਣੇ ਪਵਿੱਤਰ ਆਤਮਾ ਦੇ ਨਾਲ ਭਰ ਦਿਓ। ਤੁਸੀਂ ਅੱਜ ਆਪਣੇ ਪਵਿੱਤਰ ਆਤਮਾ ਦੀ ਸ਼ਕਤੀ ਦੇ ਨਾਲ ਭਰ ਦਿਓ। ਤੁਸੀਂ ਅੱਜ ਪਵਿੱਤਰ ਆਤਮਾ ਦੀ ਤਾਕਤ ਦੇ ਨਾਲ ਭਰ ਦਿਓ। ਤੁਹਾਡਾ ਪਵਿੱਤਰ ਆਤਮਾ ਇੱਕ ਇੱਕ ਜੀਵਨ ਦੇ ਵਿੱਚ ਬਹੁਤਾਤ ਦੇ ਨਾਲ ਕੰਮ ਕਰੇ। ਤੁਹਾਡਾ ਪਵਿੱਤਰ ਆਤਮਾ ਇੱਕ ਇੱਕ ਜ਼ਿੰਦਗੀ ਦੇ ਵਿੱਚ ਕੰਮ ਕਰੇ।
ਤੁਹਾਡੇ ਪਵਿੱਤਰ ਆਤਮਾ ਦੀ ਅੱਗ ਇੱਕ ਇੱਕ ਜ਼ਿੰਦਗੀਆਂ ਦੇ ਵਿੱਚ ਕੰਮ ਕਰੇ। ਤੁਹਾਡੇ ਪਵਿੱਤਰ ਆਤਮਾ ਦੀ ਅੱਗ ਇੱਕ ਇੱਕ ਜ਼ਿੰਦਗੀਆਂ ਦੇ ਵਿੱਚ ਕੰਮ ਕਰੇ। ਮੇਰੇ ਪ੍ਰਭੂ ਯੀਸ਼ੂ, ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਮੇਰੇ ਪਵਿੱਤਰ ਯਹੋਵਾ, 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 ਮੈਂ ਧੰਨਵਾਦ ਕਰਦਾ ਮੇਰੇ ਪਰਮੇਸ਼ਵਰ ਪਿਤਾ, ਮੈਂ ਤੁਹਾਡੀ ਮਹਿਮਾ ਕਰਦਾ ਹਾਂ। ਮੇਰੇ ਸਵਰਗ ਦੇ ਪਰਮੇਸ਼ਵਰ ਪਿਤਾ, ਮੇਰੇ ਸਵਰਗ ਦੇ ਪਰਮੇਸ਼ਵਰ ਪਿਤਾ, ਮੇਰੇ ਸਵਰਗ ਦੇ ਪਰਮੇਸ਼ਵਰ ਪਿਤਾ, ਮੈਂ ਯੀਸ਼ੂ ਦੇ ਨਾਮ ਦੇ ਨਾਲ ਪ੍ਰਾਰਥਨਾ ਕਰਦਾ, ਮੈਂ ਯੀਸ਼ੂ ਦੇ ਪਵਿੱਤਰ ਨਾਮ ਦੇ ਨਾਲ ਪ੍ਰਾਰਥਨਾ ਕਰਦਾ, ਮੈਂ ਯੀਸ਼ੂ ਦੇ ਪਵਿੱਤਰ ਨਾਮ ਦੇ ਨਾਲ ਪ੍ਰਾਰਥਨਾ ਕਰਦਾ, ਮੈਂ ਯੀਸ਼ੂ ਮਸੀਹ ਦੇ ਪਵਿੱਤਰ ਨਾਮ ਦੇ ਨਾਲ ਪ੍ਰਾਰਥਨਾ ਕਰਦਾ। ਮੇਰੇ ਪ੍ਰਭੂ ਜੀ, ਧੰਨਵਾਦ ਕਰਦੇ ਹਾਂ, ਸ਼ੁਕਰ ਕਰਦੇ ਮੇਰੇ ਪਿਤਾ। ਤੁਸੀਂ ਆਪਣੀ ਵੱਡੀ ਦਇਆ ਕਰੋ, ਤੁਸੀਂ ਆਪਣੀ ਵੱਡੀ ਕਿਰਪਾ ਕਰੋ, ਤੁਸੀਂ ਆਪਣਾ ਵੱਡਾ ਫਜ਼ਲ ਕਰੋ ਮੇਰੇ ਪ੍ਰਭੂ ਜੀ। ਆਦ ਤੋਂ ਲੈ ਕੇ ਅੰਤ ਤੱਕ ਰਹਿਣ ਵਾਲੇ ਪਰਮੇਸ਼ਰ, ਆਦ ਤੋਂ ਲੈ ਕੇ ਅੰਤ ਤੱਕ ਰਹਿਣ ਵਾਲੇ ਪਰਮੇਸ਼ਰ, ਮੈਂ ਤੁਹਾਡੀ ਵਡਿਆਈ ਕਰਦਾ। ਮੇਰੇ ਸੈਨਾ ਦੇ ਪ੍ਰਭੂ, ਤੁਹਾਡਾ ਆਤਮਾ ਤੁਹਾਡੇ ਬੱਚਿਆਂ ਦੇ ਜੀਵਨ ਦੇ ਵਿੱਚ ਬਣਿਆ ਰਵੇ। ਤੁਹਾਡਾ ਪਵਿੱਤਰ ਆਤਮਾ ਤੁਹਾਡੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਬਣਿਆ ਰਵੇ। ਤੁਹਾਡਾ ਪਵਿੱਤਰ ਆਤਮਾ ਤੁਹਾਡੇ ਬੱਚਿਆਂ ਦੇ ਜੀਵਨ ਵਿੱਚ ਬਣਿਆ ਰਵੇ। ਸ਼ੈਤਾਨ ਦੇ ਮਨਸੂਬੇ ਫੇਲ ਕਰ ਦੋ, ਵੈਰੀ ਦੀਆਂ ਸ਼ਕਤੀਆਂ ਫੇਲ ਕਰ ਦੋ, ਅੰਧਕਾਰ ਦੀਆਂ ਸ਼ਕਤੀਆਂ ਫੇਲ ਹੋ ਜਾਣ, ਸਭ ਸ਼ੈਤਾਨ ਦੇ ਕੰਮ ਨਾਸ਼ ਹੋ ਜਾਣ ਮੇਰੇ ਪ੍ਰਭੂ ਜੀ। ਇਹਨਾਂ ਘਰਾਂ ਵਿੱਚ ਤੁਹਾਡਾ ਆਤਮਾ ਕੰਮ ਕਰੇ, ਇਹਨਾਂ ਘਰਾਂ ਵਿੱਚ ਤੁਹਾਡਾ ਆਤਮਾ ਕੰਮ ਕਰੇ, ਇਹਨਾਂ ਜ਼ਿੰਦਗੀਆਂ ਵਿੱਚ ਤੁਹਾਡਾ ਆਤਮਾ ਕੰਮ ਕਰੇ। ਇਹ ਜੀਵਨ ਆਨੰਦ, ਸ਼ਾਂਤੀ ਤੇ ਦਇਆ ਦੇ ਨਾਲ ਭਰ ਜਾਣ ਮੇਰੇ ਪ੍ਰਭੂ ਜੀ। ਇਹ ਬੱਚੇ ਤੁਹਾਡੀ ਕਿਰਪਾ ਦੇ ਨਾਲ ਭਰ ਜਾਣ ਮੇਰੇ ਪ੍ਰਭੂ ਜੀ। ਤੁਹਾਡੇ ਰੂਹ ਦੀ ਅੱਗ ਇਹਨਾਂ ਜੀਵਨਾਂ ਵਿੱਚ ਕੰਮ ਕਰੇ, ਤੁਹਾਡੇ ਰੂਹ ਦੀ ਅੱਗ ਇਹਨਾਂ ਜੀਵਨਾਂ ਵਿੱਚ ਕੰਮ ਕਰੇ, ਤੁਹਾਡੇ ਰੂਹ ਦੀ ਅੱਗ ਇਹਨਾਂ ਜ਼ਿੰਦਗੀਆਂ ਵਿੱਚ ਕੰਮ ਕਰੇ, ਪਵਿੱਤਰ ਆਤਮਾ ਦੀ ਅੱਗ ਇਹਨਾਂ ਜ਼ਿੰਦਗੀਆਂ ਵਿੱਚ ਕੰਮ ਕਰੇ, ਪਵਿੱਤਰ ਆਤਮਾ ਦੀ ਅੱਗ ਇਹਨਾਂ ਦੀਆਂ ਜ਼ਿੰਦਗੀਆਂ ਵਿੱਚ ਕੰਮ ਕਰੇ, ਰੂਹ ਦੀ ਅੱਗ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਕੰਮ ਕਰੇ। Thank you, thank you, thank you, thank you, thank you, thank you. ਪਵਿੱਤਰ, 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 ਪਵਿੱਤਰ ਪਰਮੇਸ਼ਵਰ, ਧੰਨਵਾਦ ਹੈ। ਪਵਿੱਤਰ, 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 ਪਵਿੱਤਰ ਪਰਮੇਸ਼ਵਰ, ਧੰਨਵਾਦ ਹੈ। ਮੇਰੇ ਸੈਨਾ ਦੇ ਯਹੋਵਾ, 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 ਤੁਹਾਡਾ ਆਤਮਾ ਇਹਨਾਂ ਬੱਚਿਆਂ ਦੇ ਜੀਵਨ ਵਿੱਚ ਕੰਮ ਕਰੇ ਪ੍ਰਭੂ ਜੀ। ਤੁਸੀਂ ਆਪਣੇ ਪਵਿੱਤਰ ਆਤਮਾ ਦੇ ਰਾਹੀਂ ਕੰਮ ਕਰੋ, ਤੁਸੀਂ ਆਪਣੇ ਪਵਿੱਤਰ ਆਤਮਾ ਦੇ ਰਾਹੀਂ ਕੰਮ ਕਰੋ। ਇਹ ਬੱਚੇ ਵਧਦੇ ਜਾਣ, ਇਹ ਬੱਚੇ ਵਧਦੇ ਜਾਣ, ਤੁਹਾਡੇ ਨਾਮ ਵਿੱਚ ਵਧਦੇ ਜਾਣ, ਤੁਹਾਡੀ ਕਿਰਪਾ ਵਿੱਚ ਵਧਦੇ ਜਾਣ, ਤੁਹਾਡੀ ਦਇਆ ਵਿੱਚ ਵਧਦੇ ਜਾਣ, ਤੁਹਾਡੇ ਫਜ਼ਲ ਦੇ ਵਿੱਚ ਵਧਦੇ ਜਾਣ, ਤੁਹਾਡੀ ਆਸ਼ੀਸ਼ ਵਿੱਚ ਵਧਦੇ ਜਾਣ। ਮਹਾਨ ਪ੍ਰਭੂ, ਤੁਹਾਡੇ ਨਾਮ ਵਿੱਚ ਵਧਦੇ ਜਾਣ। ਪਿਤਾ ਪਰਮੇਸ਼ਰ, ਤੁਸੀਂ ਆਪਣੀ ਵੱਡੀ ਕਿਰਪਾ ਕਰੋ, ਆਪਣੀ ਵੱਡੀ ਦਇਆ ਕਰੋ, ਆਪਣਾ ਵੱਡਾ ਅਨੁਗ੍ਰਹਿ ਕਰੋ, ਆਪਣਾ ਵੱਡਾ ਫਜ਼ਲ ਕਰੋ ਮੇਰੇ ਪਰਮੇਸ਼ਰ ਪਿਤਾ। ਮੈਂ ਯੀਸ਼ੂ ਦੇ ਨਾਮ ਦੇ ਨਾਲ ਪ੍ਰਾਰਥਨਾ ਕਰਦਾ ਹਾਂ, ਮੈਂ ਯੀਸ਼ੂ ਦੇ ਪਵਿੱਤਰ ਨਾਮ ਦੇ ਨਾਲ ਪ੍ਰਾਰਥਨਾ ਕਰਦਾ ਹਾਂ, ਮੈਂ ਯੀਸ਼ੂ ਦੇ ਪਵਿੱਤਰ ਨਾਮ ਦੇ ਨਾਲ ਪ੍ਰਾਰਥਨਾ ਕਰਦਾ ਹਾਂ, ਮੈਂ ਯੀਸ਼ੂ ਦੇ ਪਵਿੱਤਰ ਨਾਮ ਦੇ ਨਾਲ ਪ੍ਰਾਰਥਨਾ ਕਰਦਾ ਹਾਂ। ਇਹ ਬੱਚੇ ਤੁਹਾਡੀ ਦਇਆ ਦੇ ਨਾਲ ਭਰ ਜਾਣ, ਇਹ ਬੱਚੇ ਤੁਹਾਡੀ ਦਇਆ ਦੇ ਨਾਲ ਭਰ ਜਾਣ, ਇਹ ਬੱਚੇ ਤੁਹਾਡੀ ਦਇਆ ਦੇ ਨਾਲ ਭਰ ਜਾਣ, ਇਹ ਬੱਚੇ ਤੁਹਾਡੀ ਦਇਆ ਦੇ ਨਾਲ ਭਰ ਜਾਣ। ਮੇਰੇ ਪ੍ਰਭੂ, ਤੁਹਾਡਾ ਆਤਮਾ ਮੇਰੇ ਪ੍ਰਭੂ ਕੰਮ ਕਰੇ, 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 ਤੁਹਾਡਾ ਪਵਿੱਤਰ ਆਤਮਾ ਮੇਰੇ ਪ੍ਰਭੂ ਇਹਨਾਂ ਬੱਚਿਆਂ ਦੇ ਜੀਵਨ ਵਿੱਚ ਕੰਮ ਕਰੇ। ਪ੍ਰਭੂ ਜੀ, ਹਰ ਨਸ਼ੇ ਦਾ ਆਤਮਾ ਇਹਨਾਂ ਘਰਾਂ ਵਿੱਚੋਂ ਜਾਵੇ, ਹਰ ਨਸ਼ੇ ਦਾ ਆਤਮਾ ਇਹਨਾਂ ਦੇ ਘਰਾਂ ਵਿੱਚੋਂ ਜਾਵੇ, ਹਰ ਲੜਾਈ ਝਗੜੇ ਦਾ ਆਤਮਾ ਇਹਨਾਂ ਦੇ ਘਰਾਂ ਵਿੱਚੋਂ ਨਿਕਲ ਜਾਵੇ। ਪਤੀ ਪਤਨੀ ਦੇ ਵਿੱਚ ਜਿੰਨੀਆਂ ਵੀ ਦੁਸ਼ਟ ਅੰਧਕਾਰ ਦੀਆਂ ਸ਼ਕਤੀਆਂ ਕੰਮ ਕਰਦੀਆਂ, ਸਭ ਯੀਸ਼ੂ ਨਾਮ ਵਿੱਚ ਖਤਮ ਹੋ ਜਾਣ। ਜਿੰਨੇ ਬੇਟੇ ਬੇਟੀਆਂ ਪਾਪ ਜਨਾਹਕਾਰੀ ਦੇ ਵਿੱਚ, ਹਰਾਮਕਾਰੀ ਚ ਫਸੇ ਐ, ਮੇਰੇ ਪ੍ਰਭੂ ਆਜ਼ਾਦ ਹੋ ਜਾਣ ਤੁਹਾਡੇ ਨਾਮ ਵਿੱਚ, ਆਜ਼ਾਦ ਹੋ ਜਾਣ ਮੇਰੇ ਪ੍ਰਭੂ ਤੁਹਾਡੇ ਨਾਮ ਵਿੱਚ, ਆਜ਼ਾਦ ਹੋ ਜਾਣ ਮੇਰੇ ਪ੍ਰਭੂ ਜੀ ਤੁਹਾਡੇ ਨਾਮ ਵਿੱਚ। ਮਹਾਨ ਪ੍ਰਭੂ ਆਪਣੀ ਕਿਰਪਾ ਕਰੋ, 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 ਮਹਾਨ ਪ੍ਰਭੂ ਆਪਣੀ ਵੱਡੀ ਦਇਆ ਕਰੋ, ਮਹਾਨ ਪ੍ਰਭੂ ਤੁਹਾਡੀ ਵੱਡੀ ਦਇਆ ਹੋਵੇ। ਮੇਰੇ ਸੈਨਾ ਦੇ ਪ੍ਰਭੂ, ਤੁਹਾਡਾ ਆਤਮਾ ਤੁਹਾਡੇ ਬੱਚਿਆਂ ਦੇ ਜੀਵਨ ਵਿੱਚ ਕੰਮ ਕਰੇ। ਮੇਰੇ ਸੈਨਾ ਦੇ ਪ੍ਰਭੂ, ਤੁਹਾਡਾ ਆਤਮਾ ਤੁਹਾਡੇ ਬੱਚਿਆਂ ਦੇ ਜੀਵਨ ਵਿੱਚ ਕੰਮ ਕਰੇ। ਮੇਰੇ ਸੈਨਾ ਦੇ ਪ੍ਰਭੂ, ਤੁਹਾਡਾ ਆਤਮਾ ਤੁਹਾਡੇ ਬੱਚਿਆਂ ਦੇ ਜੀਵਨ ਵਿੱਚ ਕੰਮ ਕਰੇ। ਤੁਸੀਂ ਅਭਿਸ਼ੇਕ ਦਿਓ, ਤੁਸੀਂ ਆਪਣੀ ਸਾਮਰਥ ਦੇ ਨਾਲ ਭਰ ਦਿਓ, ਤੁਸੀਂ ਆਪਣੇ ਪਵਿੱਤਰ ਆਤਮਾ ਦੀ ਸ਼ਕਤੀ ਦੇ ਨਾਲ ਭਰ ਦਿਓ ਮੇਰੇ ਪ੍ਰਭੂ ਜੀ। ਮੈਂ ਧੰਨਵਾਦ ਕਰਦਾ ਮੇਰੇ ਪਰਮੇਸ਼ਰ, ਮੈਂ ਧੰਨਵਾਦ ਕਰਦਾ ਮੇਰੇ ਪਰਮੇਸ਼ਰ, ਮੈਂ ਧੰਨਵਾਦ ਕਰਦਾ ਮੇਰੇ ਪਰਮੇਸ਼ਰ, ਮੈਂ ਧੰਨਵਾਦ ਕਰਦਾ ਮੇਰੇ ਪਰਮੇਸ਼ਰ। ਮੈਂ ਯੀਸ਼ੂ ਦੇ ਨਾਮ ਦੇ ਨਾਲ ਪ੍ਰਾਰਥਨਾ ਕਰਦਾ, ਇਹਨਾਂ ਬੱਚਿਆਂ ਦੇ ਜੀਵਨ ਵਿੱਚ ਚਮਤਕਾਰ ਕਰੋ ਪ੍ਰਭੂ। ਇਹਨਾਂ ਬੱਚਿਆਂ ਨੂੰ ਤੁਸੀਂ ਬਰਕਤ ਦਿਓ, ਇਹਨਾਂ ਬੱਚਿਆਂ ਨੂੰ ਤੁਸੀਂ ਆਪਣੀ ਦਇਆ ਦੇ ਨਾਲ ਭਰ ਦਿਓ, ਆਪਣੇ ਫਜ਼ਲ ਦੇ ਨਾਲ ਭਰ ਦਿਓ। ਮੇਰੇ ਸੈਨਾ ਦੇ ਯਹੋਵਾ, ਮੇਰੇ ਸੈਨਾ ਦੇ ਪ੍ਰਭੂ, ਤੁਹਾਡਾ ਆਤਮਾ ਤੁਹਾਡੇ ਬੱਚਿਆਂ ਦੇ ਜੀਵਨ ਦੇ ਅੰਦਰ ਕਾਰਿਆ ਕਰੇ। ਅਨੁਗ੍ਰਹਿ ਕਰੋ, ਬਰਕਤ ਦਿਓ ਪਿਤਾ ਪਰਮੇਸ਼ਰ, ਸਭ ਲੋਕ ਆਸ਼ੀਸ਼ ਪਾਉਣ। ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ, ਆਮੀਨ। ਸੋ ਮੇਰੇ ਭਾਈ ਭੈਣੋ, ਵਿਸ਼ਵਾਸ ਰੱਖੋ, ਪਰਮੇਸ਼ਰ ਨੇ ਤੁਹਾਡੀਆਂ ਪ੍ਰਾਰਥਨਾ ਦਾ ਉੱਤਰ ਤੁਹਾਨੂੰ ਦੇ ਦਿੱਤਾ ਆ।
ਪਰਮੇਸ਼ਰ ਨੇ ਤੁਹਾਡੀਆਂ ਬੇਨਤੀਆਂ, ਅਰਦਾਸਾਂ ਸੁਣ ਲਈਆਂ ਤੇ ਕਬੂਲ ਕਰ ਲਈਆਂ ਆ। ਵਿਸ਼ਵਾਸ ਰੱਖੋ, ਭਰੋਸਾ ਰੱਖੋ ਔਰ ਸਾਡੇ ਚੈਨਲ ਦੇ ਨਾਲ ਤੁਸੀਂ ਲਗਾਤਾਰ ਜੁੜੇ ਰਹੋ। ਪ੍ਰਭੂ ਤੁਹਾਨੂੰ ਬਰਕਤ ਦੇ। ਆਮੀਨ।